ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ। ਬਹੁਤ ਸੋਹਣੀਆਂ ਦੋ ਵਹਿੜਾਂ, ਇੱਕ ਗੱਭਣ ਤਿਆਰ ਪਹਿਲਣ ਵੱਛੀ ਆ ਜਿਹੜੀ ਇੱਕ ਨੰਬਰ ਤੇ ਤੁਸੀਂ ਵੇਖ ਰਹੇ ਆ, ਤੇ ਇੱਕ ਦੂਜਾ ਸੂਆ ਸੂਈ ਸਵਾਈ। ਜਮਾ ਨਿੱਕੇ ਨਿੱਕੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਦੋ ਜਾਨਵਰ?
ਹਾਂਜੀ ਬਾਈ, ਦੋ ਆ, ਗੱਭਣ ਆ ਵੈੜ, ਉਹ ਸੂਈ ਵੀ ਹੈ।
ਇਹ ਤੋਂ ਹੀ ਕਰ ਸ਼ੁਰੂ।
ਇਹ ਬਾਈ ਮੂੰਹ ਤੋਂ ਚਾਰ ਦੰਦ ਆ, ਚੌਗੀ ਆ, ਤੇ ਮੰਨ ਲਾ ਸੂਣ ਚ ਇਹਦੇ ਹਜੇ ਮੰਨ ਲਾ 4-5 ਦਿਨ ਪਏ ਆ।
ਚੌਗੀ। ਕਿੰਨਾ ਕੁ ਦੁੱਧ ਦੇ ਦੂ?
ਯਾਰ ਬਾਈ ਥਾਂ ਲਿਆ ਵੇਖ ਕੇ ਤਾਂ ਭਾਵੇਂ 20-22 ਕਿਲੋ ਕਹਿ ਦਈਏ, ਵੀ 17-18 ਕਿਲੋ ਦੇ ਹੀ ਹਨਾ।
ਕਿੰਨਾ ਦਾ ਚਾਹੀਦਾ ਹੋਵੇ।
ਬਾਕੀ ਵੈੜ ਦੀ ਝੋਲ ਝੂਲ ਬਹੁਤ ਬੜਾ ਹਜੇ।
ਦੋਸਤੋ, ਵਾਲ ਢਿੱਲਾਂ ਬਹੁਤ ਪਈਆਂ, ਪਹਿਲਣ ਵੱਛੀ ਆ, ਚਾਰ ਦੰਦ, ਚੌਗੀ।
ਇਹ ਨਾ ਹਜੇ ਬਾਈ ਹੁਣੇ ਆਈ ਹੋਈ ਹੈ ਤੇਰੇ ਮੂਹਰੇ, ਨਹੀਂ ਤਾਂ ਨਵਾਣ ਮੂੰਹ ਦੇਣੀ ਸੀਗੀ ਵੈੜ ਨੇ ਰੰਗ ਹੋਰ ਹੀ ਕੱਢਿਆ ਹੋਣਾ ਸੀਗਾ।
ਦੋਸਤੋ, ਇਹ ਤਾਂ ਗੱਲ ਹੈਗੀ ਆ।
ਆਈ ਨੂੰ ਹਜੇ 10 ਕੁ ਮਿੰਟ ਹੀ ਹੋਏ।
ਅੱਜ ਮੈਂ ਕਹਾਂ ਧੌਣ ਤੋਂ ਲਿਬੜੀ ਨਹੀਂ, ਉਹ ਚਮਕਦੀ ਆ, ਤੇ ਮਗਰੋਂ ਵੀ ਐਂ ਚਮਕਦੀ ਹੋਣੀ ਸੀ ਜੇ ਨਵਾਈ ਹੁੰਦੀ, ਕਿਉਂਕਿ ਬੈਕ ਤੋਂ ਪਸ਼ੂ ਬਹਿੰਦਾ ਬੁੰਦਾ ਉਦੋਂ ਤੇ ਲਿਬੜ ਜਾਂਦਾ, ਐਵੇਂ ਗੋਹਾ ਗੋਹਾ ਜਿਹਾ ਲੱਗਿਆ ਵਾ। ਹਜੇ ਹੁਣੇ ਹੀ ਗਾਂ ਆਈ ਹੈ ਵੀਰ ਦੇ ਘਰੇ, ਮਗਰ ਹੀ ਮੈਂ ਆ ਗਿਆ, ਸਮਾਂ ਮਿਲਿਆ ਨਹੀਂ ਬਾਈ ਨੂੰ ਨਵਾਉਣ ਦਾ। 17-18 ਕਿਲੋ ਨਾਰਮਲੀ ਦੁੱਧ ਪਿਆ ਜੂ, ਲੇਵੇ ਦੇ ਹਿਸਾਬ ਨਾਲ ਬਾਈ ਕਹਿੰਦਾ ਭਾਵੇਂ 20-22 ਕਿਲੋ ਕਹਿ ਦਈਏ, ਪਰ ਇੱਕ ਗੱਲ ਹੈਗੀ, ਇਹ ਮੁੰਡਾ ਦੁੱਧ ਦਾ ਝੂਠ ਨਹੀਂ ਮਾਰਦਾ। ਕਈ ਤਾਂ ਆਮ ਹੀ 10-10 ਕਿਲੋ ਦੁੱਧ ਵੱਧ ਕਹਿੰਦੇ ਆ, 25 ਕਿਲੋ ਦਿਓ ਬਈ, 28 ਕਿਲੋ ਦਿਓ।
ਹਾਂ ਬਾਕੀ ਮੂੰਹ ਤੋਂ ਆਪਾਂ ਚਾਰ ਦੰਦ ਕਿਹਾ ਤੇ ਚਾਰ ਦੰਦ ਹੀ ਨਿਕਲੂ, ਐ ਨਹੀਂ ਇਹ ਵੀ ਛਿੱਗੀ ਵੀ ਨਿਕਲੂਗੀ।
ਸਹੀ ਹੈ ਦੋਸਤੋ, ਚਾਰ ਦੰਦ ਚੌਗੀ ਕਿਹਾ ਤੇ ਚੌਗੀ ਨਿਕਲੂ। ਵੈੜ ਹਜੇ ਦਿਨ ਲੈਂਦੀ ਹੈ 4-5, ਵਲ ਢਿੱਲਾਂ ਪਈਆਂ ਬਹੁਤ ਆ। ਜਿੱਦਣ ਤਿਆਰ ਹੋ ਜਾਂਦੀ ਆ, ਸਾਰੀ ਵਲ ਢਿੱਲ ਕੱਢ ਕੇ ਇਦੋਂ ਡੂਢਾ ਹਵਾਨਾ ਤਿਆਰ ਕਰਕੇ ਸੂਣਾ ਹਜੇ ਇਹਨੇ ਹੋਰ, ਕਿਉਂਕਿ ਦਿਨ 4-5 ਪਏ ਆ। ਕੱਲੀ ਕੱਚੀ ਕੱਚੀ ਆ, ਇੰਨੀ ਕੱਚੀ ਵੀ ਨਹੀਂ, ਯਾਨੀ ਕਿ 4 ਦਿਨਾਂ ਨੂੰ ਸੂਵੇ, 5 ਦਿਨਾਂ ਨੂੰ ਸੂਵੇ। ਬਾਕੀ ਹਲਕੀ ਜੀ ਵਲ ਢਿੱਲ ਇੰਨੀਆਂ ਕੁ ਤਾਂ ਸੂੰਦੀਆਂ ਸੂੰਦੀਆਂ ਜਦੋਂ 2-4 ਵਾਰੀ ਜ਼ੋਰ ਮਾਰਦੀਆਂ ਕੱਢ ਦਿੰਦੀਆਂ, ਰਾਜੀ ਰੂਜੀ ਪੂਰੀ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਬਾਈ ਅੱਜ ਆਪਾਂ ਗੱਬਣ ਗੱਬਣ ਵੈੜ 70 ਚੋਂ 1000 ਛੋੜ ਕਰਾਂਗੇ।
69,000 ਦੀ।
ਹਾਂ ਤਿਆਰ ਹੋਈ ਤੁਹਾਨੂੰ ਪਤਾ ਸੂਈ ਸਹੀ ਵੈੜ ਤਾਂ ਬਹੁਤ ਪੈਸਿਆਂ ਦੀ ਆ, ਅੱਜ ਆਪਾਂ ਇੰਨੇ ਦੀ ਵੈੜ ਦੇ ਦਾਂਗੇ।
ਦੋਸਤੋ, 70 ਚੋਂ ਬਾਈ ਕਹਿੰਦਾ 1000 ਦਾ ਨੋਟ ਛੱਡ ਦੂੰ, 69,000 ਦੀ ਵੈੜ ਦੇ ਦੂੰ। ਪਹਿਲਣ ਵੱਛੀ ਆ, ਮੂੰਹ ਤੋਂ ਚਾਰ ਦੰਦ ਆ, ਦੰਦ ਪੱਟ ਕੇ ਵੇਖ ਲੈ। ਬਾਈ ਕਹਿੰਦਾ ਚੌਗੀ ਕਿਹਾ, ਚੌਗੀ ਨਿਕਲੂ। ਹੋ ਸਕਦਾ ਵੱਛੀ ਜਾਨ ਵਾਲੀ ਆ, 20 ਕਿਲੋ ਦੁੱਧ ਪਿਆ ਜੀ, ਕਿਉਂਕਿ ਉਹ ਅੱਗੇ ਦੁੱਧ ਸੇਵਾ ਸੰਭਾਲ ਤੇ ਡਿਪੈਂਡ ਕਰਦਾ।
ਮੰਨ ਲਾ
ਵੱਛੀ ਬਰੀਡ ਵਾਲੀ ਆ। ਸਹੀ ਆ। ਸਾਈਡਾਂ ਵਾਲੇ ਨਿੱਕੇ ਨਿੱਕੇ ਆਂਦਾ ਤੁਹਾਨੂੰ ਦਿਸੇ ਨਹੀਂ ਉਹਨੇ, ਪਰ ਕਿਉਂਕਿ ਉਦੋਂ ਨੂੰ ਵੱਛੀ ਨੇ ਪਰੇ ਨੂੰ ਮੂੰਹ ਜਿਹਾ ਕਰ ਲਿਆ ਸੀ ਪੱਠਿਆਂ 'ਚ, ਮੈਨੂੰ ਦਿਸ ਗਿਆ। ਸਾਈਡਾਂ ਵਾਲੇ ਦੋ ਦੋ ਦੰਦ ਖੜੇ ਆ। ਬਾਕੀ ਤਾਂ ਗਾਰੰਟੀ ਹੋਊ ਜਦੋਂ ਤੁਹਾਨੂੰ ਕਹਿ ਹੀ ਦਿੱਤਾ, ਚੌਗੀ ਵੈੜ ਆ, ਪਹਿਲਣ।
ਜੇ ਅੱਜ ਛਿੱਗੀ ਨਿਕਲੇ ਬੰਦੇ ਨੂੰ ਆਉਣ ਜਾਣ ਦਾ ਕਿਰਾਇਆ ਫਰੀ,
ਸਹੀ ਹੈ। ਨਹੀਂ, ਉਹ ਤਾਂ ਦੋਸਤੋ ਮੈਂ ਹੀ ਕਲੀਅਰ ਕਰ ਦੇਣਾ ਕਿ ਚਾਰ ਦੰਦ।
ਭਾਵੇਂ ਬੰਦਾ ਜਿੱਥੋਂ ਮਰਜ਼ੀ ਆ ਜੇ।
ਠੀਕ ਹੈ।
ਪੂਰੀ ਜਾਨ ਵਾਲੀ ਵੱਛੀ, ਹੋ ਸਕਦਾ 20 ਕਿਲੋ ਪਿਆ ਜੇ, ਕਿਉਂਕਿ ਬਰੀਡ ਵਾਲੀ ਵੱਛੀ ਆ, ਛੋਟਾ ਕੰਨ ਆ, ਬੋਦੀ ਵਾਲੀ ਵਹਿੜ, ਇਹ ਕਿਹੜਾ ਕੋਈ ਦੇਸੀ ਢਾਂਡੀ ਆ ਵੀ ਹੋ ਸਕਦਾ 20 ਪਿਆ ਜੇ, ਪਰ ਤੁਸੀਂ 17 18 ਮੰਨ ਲਓ, ਇੰਨਾ ਤਾਂ ਨਾਰਮਲ ਹੀ ਚਾਹੀਦਾ। ਜਾਤ ਵਾਲੀ ਵੱਛੀ ਅਮਰੀਕਨ 17 18 20 ਕਿਲੋ ਪਲੂਨ ਨਹੀਂ ਦੁੱਧ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਹਜ਼ਾਰ ਘੱਟ 70 ਦੀ, 69 ਦੀ। 2 ਨੰਬਰ ਤੇ ਆ ਜਾ ਬਾਈ।
ਇਹਨੂੰ ਬਾਈ ਅੱਜ 15 16 ਦਿਨ ਹੋ ਗਏ ਸੂਈ ਨੂੰ। ਮਗਰ ਇਹਦੇ ਵੱਛਾ, ਦੁੱਧ ਇਸ ਟਾਈਮ 13 ਕਿਲੋ ਤਿਆਰ ਹੈ ਥੱਲੇ।
ਕਿੰਨੇ ਦੀ?
ਇਹ 45,000 ਦੀ ਵਹਿੜ ਦੇ ਦਾਂਗੇ ਬਾਈ।
13 ਕਿਲੋ ਦੁੱਧ ਚੋਣ ਚੋਣ ਵਾਲਾ ਤਿਆਰ ਹੈ।
ਬੰਦਾ ਲੇਵਾ ਵੇਖ ਕੇ ਆਇਆ ਨਾ ਕਹਿੰਦੇ ਵੀ ਟਾਈਮ ਟੂ ਟਾਈਮ 6 ਤੋਂ 6 ਬੰਦਾ ਜਿੰਨੇ ਟਾਈਮ ਮਰਜ਼ੀ ਚਵਾਈ ਕਰੀ ਚੱਲੇ।
ਠੀਕ ਹੈ।
ਕਿਉਂਕਿ ਹੁਣ ਹਜੇ ਮਤਲਬ 3 3:30 ਦਾ ਟਾਈਮ ਹੋਇਆ।
ਹਾਂ ਦੋਸਤੋ, ਇੰਨਾ ਹੀ ਸਮਾਂ ਹੋਇਆ, ਅਜੇ ਸ਼ਾਮ ਦੀ ਚਵਾਈ 'ਚ 3 ਘੰਟੇ ਪਏ ਆ। ਦੁੱਧ ਦੀ ਸਲਾਹ ਤਾਂ ਤੁਹਾਨੂੰ ਮੈਂ ਦੇ ਦਿੰਦਾ, ਨਹੀਂ ਤੁਹਾਨੂੰ ਪਤਾ ਆਪਾਂ ਕਹਿੰਦੇ ਨਹੀਂ ਹੁੰਦੇ। ਜਿੱਥੇ 16 ਆਨੇ ਬੰਦਾ ਹੋਵੇ, ਜਵਾਨ ਵਾਲਾ ਹੋਵੇ, ਉੱਥੇ ਚਲੋ ਆਪਾਂ ਕਹਿ ਦੇਈਦਾ ਕਿ ਆਪਣੀ ਵੀ ਜ਼ਿੰਮੇਵਾਰੀ ਉਹ ਨਹੀਂ, ਆਪਾਂ ਨਹੀਂ ਕਹਿੰਦੇ। 13 ਕਿਲੋ ਦੁੱਧ ਕੰਡੇ ਵਾਲਾ ਮੈਂ ਵੀ ਜ਼ਿੰਮੇਵਾਰੀ ਦਿੰਨਾ, ਪਰ ਦਿੰਨਾ ਇਹ ਵੀਰ ਦੇ ਘਰ ਘਰ ਦੀ ਆ। ਇੱਥੇ ਦੋ ਟਾਈਮ ਅਗਲਾ ਚੋ ਲੇ, ਜੇ ਕੋਈ ਆਪਦੇ ਘਰੇ ਲਿਜਾ ਕੇ ਬਾਅਦ ਚ ਕਵੇ ਦਾਣਾ ਪਾਵੇ ਨਾ, ਤੇ ਬਾਅਦ ਚ ਕਹਦੇ ਬਈ ਇਹ ਤਾਂ 12 ਹੀ ਕਿਲੋ ਨਿਕਲਿਆ ਸਾਡੇ ਘਰੇ, ਉਹ ਉੱਥੇ ਨਹੀਂ ਮੈਂ ਕਹਿੰਦਾ, ਵੀਰ ਦੇ ਘਰ ਦੀ ਕਹਿੰਦਾ ਕਿ 13 ਕਿਹਾ, 13 ਕੰਡੇ ਤੇ ਜੋਖ ਲਿਓ।
ਬਾਈ ਬੰਦਾ ਦੋ ਡੰਗ ਛੱਡ ਕੇ 2 ਦਿਨ 3 ਦਿਨ ਚੋਈ ਚੱਲੇ।
ਸਹੀ ਹੈ।
ਬੰਦਾ ਆਉਣ ਵਾਲਾ ਬਣੇ, ਗਾਂ ਆਪਾਂ ਚਵਾਵਾਂਗੇ।
ਲਓ ਜੀ, ਬੰਦਾ ਆਉਣ ਵਾਲਾ ਬਣੇ, ਬਾਈ ਕਹਿੰਦਾ ਗਾਂ ਚਵਾਵਾਂਗੇ, ਦੁੱਧ ਕੰਡੇ ਤੇ ਜਖਾਵਾਂਗੇ 13 ਕਿਲੋ। ਤੋਕੜ ਵਾਲਾ ਭਾਅ 45,000, ਜਮਾਂ ਜਾਇਜ਼ ਭਾਅ। ਇਦੂੰ ਘੱਟ ਤਾਂ ਫਿਰ ਇੰਨੇ ਦੁੱਧ ਵਾਲੀ ਦੇਣੀ ਵੀ ਕਿਹਨੇ ਆ ਯਾਰ। ਹੋਰ ਕਿਸੇ ਦੇ ਘਰੇ ਖੜੀ ਹੁੰਦੀ 50 ਮੁੱਲ ਕਰਨਾ ਸੀ ਅਗਲੇ ਨੇ, ਤੇ ਅਗਲੇ ਨੇ ਕਹਿਣਾ 50 ਚੋਂ ਬਾਈ 100 ਦਾ ਨੋਟ ਹੀ ਛੱਡੂ। ਤੁਸੀਂ ਵੀਡੀਓ ਵੇਹਨੇ ਆ, ਅਗਲਾ ਆਵਾਜ਼ ਦਿੰਦਾ ਬਾਈ ਇੱਕ 100 ਦਾ ਨੋਟ ਹੀ ਛੱਡਣਾ। 50,000 ਮੁੱਲ ਹੈ, ਤੇ ਜੇ ਪਕਾਈ ਕਰਨੀ ਹੈ ਤਾਂ 55 ਮੁੱਲ ਹੈ, ਪਰ ਜਮਾਂ ਜਾਇਜ਼ 45 ਦੀ ਦੇ ਦੇਣੀ ਬਾਈ ਕਹਿੰਦਾ। ਤੇ ਆਹ ਫੁੱਲ ਬਰੀਡ ਵਾਲੀ ਪਹਿਲਣ ਚਾਰ ਦੰਦ ਚੌਗੀ ਵੱਛੀ, ਹੋ ਸਕਦਾ 20 ਕਿਲੋ ਪਿਆ ਜੇ, ਕਿਉਂਕਿ ਲੇਵਾ ਸੋਹਣਾ ਵੱਡਾ, ਬਾਕੀ ਬਰੀਡ ਵਾਲੀ ਅਮਰੀਕਨ ਵੱਛੀ ਆ, ਇੰਨਾ ਦੁੱਧ ਖੁੱਲ੍ਹਾ ਪਿਆ ਦੇਣਾ। ਕੋਈ ਦੇਸੀ ਕ੍ਰਾਸ ਵੈੜ ਨਹੀਂ, ਅਮਰੀਕਨ ਵੱਛੀ ਆ, ਪਹਿਲਣ ਚਾਰ ਦੰਦ, ਹੋ ਸਕਦਾ 20 ਕਿਲੋ ਪਿਆ ਜੇ, ਨਹੀਂ 18 ਕਿਲੋ ਤਾਂ ਨਾਰਮਲ ਹੀ ਪਿਆ ਜੂ। ਫੋਨ ਨੰਬਰ ਸਕਰੀਨ ਤੇ, ਕਾਲੇ ਕੇ ਪਿੰਡ। ਸਤਿ ਸ਼੍ਰੀ ਅਕਾਲ।